ਸਿੰਮੂ ਕਲੈਣੀ।
ਭੂਆ ਜੀ, ਕਿੱਥੇ ਮਰ ਗਏ ਤੁਸੀਂ? ਮੈਂ ਸਿੰਮੂ ਕੱਦੀ ਖੜਕਾ ਰਹੀ ਹਾਂ ਦਰਵਾਜ਼ਾ। ਮਰ ਜਾਣੀ ਆ ਵੀ ਗਈ ਜਰੀ। ਭੂਆ ਆ ਜਾ, ਆ ਜਾ ਜਲਦੀ। ਫੋਨ ਨਹੀਂ ਕਰਨ ਦਿੱਤਾ ਮੈਨੂੰ, ਨਾ ਦੇ ਆਈ ਢਾਈ ਜਾਂਦੀ ਅੱਗੇ ਲੱਗੀ ਪਈ ਸੀ। ਆ ਗਈ, ਆ ਗਈ। ਖੋਲ ਮਿਲਣਾ ਮੇਰੀ ਭੂਆ ਜੀ ਬਾਕੀ। ਆ ਜਾ ਮੇਰੀ ਲਾਡੋ, ਹਾਂ ਮੇਰੀ ਲਾਡੋ, ਠੰਡ ਠੀਕ ਹੈ ਭੂਆ ਜੀ, ਆ ਜਾ ਅੰਦਰ। ਚੱਲ ਚੱਲ, ਤੇਰੇ ਪਿੱਛੇ ਆ ਮੈਂ ਵੀ। ਚੱਲ ਕੋਈ ਚੱਕ। ਹੋਰ ਦੱਸ ਮੇਰੀ ਭਤੀਜੀ, ਕੀ ਪੀਓਗੀ? ਚਾਹ ਪਾਣੀ ਕੁਛ ਲਓਗੇ ਕਿ ਨਾ? ਭੂਆ ਜੀ, ਅਦਰਕ ਵਾਲੀ ਚਾਹ ਬਣਾ ਲਿਆਇਓ। ਮੈਂ ਨਹੀਂ ਅੱਧਾ ਅੱਧਾ ਰੱਖਦੀ ਗਰਮ, ਫੁੰਸੀਆਂ ਕਢਾਉਣੀਆਂ ਨੇ ਮੂੰਹ ਤੇ ਮੈਨੇ। ਚੱਲ ਕੋਈ ਮਿੱਠਾ ਤੇਜ਼ ਪਾ ਲਿਆ ਚਾਹ ਚ, ਫਿਰ ਕੁਛ ਤਾਂ ਕਰ ਲਾ। ਅਸੀਂ ਨੀ ਚੀਨੀ ਵਰਤਦੇ। ਇਹ ਦੁੱਧ ਚ ਪੱਤੀ ਪਾ ਲਿਆ ਫਿਰ। ਲੈ ਦੁੱਧ ਨੂੰ ਕਿ ਤੇਰਾ ਪਾਪਾ ਔਰ ਮੈਸ ਬਣ ਗਿਆ ਥਾ, ਦੁੱਧ ਤਾਂ ਨਹੀਂ ਆ ਰਿਹਾ ਟਾਈਮ ਤੇ। ਇਹ ਭੂਆ ਫੋਕਾ ਪਾਣੀ ਪਿਲਾ ਦੇ ਗਰਮ। ਗਰਮ ਪੀ ਲੈ, ਠੰਡਾ ਪੀ ਲੈ ਮੇਰੀ ਭਤੀਜੀ, ਪੀ ਲੈ। ਹਾਂ ਲੈ ਉੱਠ ਕੇ ਮੈਂ ਮਿਲੇ ਨਹੀਂ। ਇਹ ਜੀ ਭੂਆ, ਨੌ ਦੀਆਂ ਭੂਆ ਆ ਗਈਆਂ ਹੈਗੀਆਂ, ਭੂਆ ਭਤੀਜੀ। ਇਹਦੀ ਇੱਕ ਫੋਨ ਤੇ ਆ ਗਈ, ਚਾਹ ਨਹੀਂ ਪਿਲਾਈ ਜਾਂਦੀ ਆਪਣੀ ਭਤੀਜੀ ਨੂੰ ਇਹਨੂੰ। ਹਾਂ ਭੂਆ, ਪਾਣੀ ਲਿਆ ਦੇ ਗਰਮ, ਕੋਈ ਨਹੀਂ, ਵੈਸੇ ਹੀ ਮੈਨੂੰ ਚਾਹ ਦੀ ਭੁੱਖ ਨਹੀਂ ਤੀ। ਇਹ ਜੀ ਭੂਆ ਲਾਲਚਨ ਵਾਲੀ ਹੈ ਜਿਹੜੀ, ਇੱਕ ਕੱਪ ਨਹੀਂ ਪਿਲਾ ਸਕੀ ਨਹੀਂ ਸਕੀ ਭਤੀਜੀ ਨੂੰ ਚਾਹ ਦਾ। ਭੂਆ ਭੂਆ, ਚੱਲ ਦੇਖਦੇ ਹਾਂ ਕੇਸ ਬਾਹਰ ਹੁੰਦੀ ਅੱਗੇ ਬੁਲਾ ਕੇ, ਹੁਣ ਮੈਨੂੰ ਪਤਾ ਲੱਗ ਗਿਆ। ਹਾਏ ਬਾਬਾ ਜੀ, I am back. ਆਜਾ ਬੱਚਾ ਆਜਾ, ਅੰਦਰ ਲੰਘ ਗਿਆ, ਆਜਾ। ਜਾਨੀ ਸਿੰਮੂ, ਆ ਜਾ। ਆ ਗਈ, ਆ ਗਈ ਭੂਆ ਜੀ, ਆ ਗਈ। ਅੱਗੇ ਤਾਂ ਬਾਅਦ ਚ ਬਾਪੇ ਲਵੇ ਬਾਪਾ ਦਾ ਕਹਿ
ਸਿੰਮੂ ਕਲੈਣੀ।
ਬਾਪਾ ਤਾਂ ਆਪਣੇ ਘਰ।
ਤਾਂ ਯਾਰ, ਬਾਪਾ ਦਾ ਕਹਿ ਜਾ ਮਲੰਗ ਜਾ ਥਰਕੀ ਜਾ ਬਾਬਾ ਲੱਗਦਾ ਨਹੀਂ। ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ ਬਾਬਾ ਜੀ, ਸ਼ਿਮੂ ਆ ਮੈਂ ਜੀ। ਹਾਂਜੀ ਬਾਬਾ ਜੀ, ਬਹਿ ਜਾਨੀ ਬਾਬਾ ਜੀ। ਹਾਂਜੀ ਹਾਂਜੀ ਬਾਬਾ ਜੀ, ਤੂੰ ਸਾਰੀ ਸਟੋਰੀ ਭੂਆ ਜੀ ਨੇ ਸਾਨੂੰ ਦੱਸ ਚੁੱਕੇ ਆ, ਤੂੰ ਸਾਰੀ ਸਟੋਰੀ ਤੋਂ ਵਾਕਫ ਹੋ।
ਸਿੰਮੂ ਕਲੈਣੀ।
ਮੈਂ ਮੁੰਡੇ ਦੀ ਨਾ ਮਾਂ ਨੂੰ ਮਦਰ ਇਨ ਲਾ ਬਣਾਉਣਾ ਚਾਹੁੰਦੀ ਆ।
ਉਹ ਸਾਰਿਆਂ ਦੇ ਬੇੜਾ ਗਰਕਾ। ਉਹ ਬੱਚਾ ਮਦਰ ਇਨ ਲੋ ਹੁੰਦਾ, ਮਰਡਰ ਇਨ ਲੋ ਨਹੀਂ। ਜਾਂ ਅੰਗਰੇਜ਼ੀ ਆਉਂਦੀ ਨੇ, ਕਿਉਂ ਮਾਂ ਮੂੰਹ ਮਾਰਦੇ ਨੂੰ ਪੰਜਾਬੀ ਗੁਲਕ। ਓਕੇ ਬਾਬਾ ਜੀ, ਓਕੇ ਬਾਬਾ ਜੀ, I am loving you. ਅਸੰਭਵ। ਸਾਧੂ ਸੰਤ ਹੁੰਨੇ ਅਸੀਂ, ਇਹ ਲਵ ਲੁਬੀਆਂ ਚ ਨਹੀਂ ਪੈਂਦੇ ਅਸੀਂ। ਭਗਤੀ ਕਰੀਏ ਸਾਨੇ, ਇਹ ਲੁੱਚ ਬਾਦੇ ਨਹੀਂ ਕਰੇ ਸਾਨੇ। ਲੀਵਿੰਗ ਲਿਵਿੰਗ ਲੂਵਿੰਗ। ਚਲੋ ਜਾ। ਨਹੀਂ ਬਾਬਾ ਜੀ, ਤੁਹਾਨੂੰ ਕੁਝ ਵੀ ਇੰਗਲਿਸ਼ ਨਹੀਂ ਆਉਂਦੀ? ਮੈਨੂੰ ਤਾਂ ਇਦਾਂ ਸੀ ਮੇਰੀ ਭੂਆ ਨੂੰ ਹੀ ਨਹੀਂ ਆਉਂਦੀ। ਮੈਂ ਇੰਗਲਿਸ਼ ਬੋਲੀ ਸੀ, ਤੁਹਾਨੂੰ ਪੰਜਾਬੀ ਦੱਸਦੀ ਨਹੀਂ ਆਉਣਾ ਵੀ ਮੈਂ ਇੱਥੋਂ ਜਾਣੀ ਆ। ਜੇ ਤੁਸੀਂ ਮੇਰੀ ਹੈਲਪ ਨਹੀਂ ਕਰ ਸਕਦੇ, ਫਿਰ ਮੇਰਾ ਇੱਥੇ ਬੈਠੇ ਦਾ ਕੋਈ ਫਾਇਦਾ ਨਹੀਂ ਹੈਗਾ ਨਾ, ਜੇ ਤੁਸੀਂ ਮੇਰੀ ਮਦਦ ਹੀ ਨਹੀਂ ਕਰਨੀ। ਇਹ ਮੂਰਖ ਮੂਰਖ ਬੱਚੀ, ਲੀਵਿੰਗ ਹੁੰਦਾ, ਲਵਿੰਗ ਨਹੀਂ ਹੁੰਦਾ। ਜੇ ਤੂੰ ਜਾਣ ਨੂੰ ਕਰੇ ਜਾ, ਵਗ ਜਾ। ਅੰਗਰੇਜ਼ੀ ਬੋਲਣਾ ਜੇ ਤੈਨੂੰ ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਨਾ ਮਗਜ ਮਾਰ ਅੰਗਰੇਜ਼ੀ ਨਾਲ, ਤੂੰ ਪੰਜਾਬੀ ਬੋਲ ਲਾ। ਪੰਜਾਬੀ ਨੂੰ ਬਕਦੇ ਮੂੰਹ ਚੋਂ ਪੰਜਾਬੀ ਨੂੰ। ਸਾਧੂ ਸੰਤ ਪੰਜਾਬੀ ਵਾਲੇ ਹੁੰਦੇ ਨੇ, ਪੰਜਾਬ ਦੇ ਵਸਨੀਕ ਅਸੀਂ। ਸਾਡੇ ਬਜ਼ੁਰਗਾਂ ਨੇ ਇੱਥੇ ਹੀ ਭਗਤੀਆਂ ਕਰੀਆਂ ਨੇ, ਇੱਥੇ ਹੀ ਧੂਏ ਪਾਗੇ ਨੇ, ਇੱਥੇ ਹੀ ਦਰਖਤਾਂ ਤੇ ਲੜਕੇ ਨੇ। ਅਸੀਂ ਵੀ ਭਗਤੀ ਕਰ ਰਹੇ ਹਾਂ। ਮੈਂ ਆਪ ਆਪਣਾ ਹੱਲ ਕੱਢ ਲੂੰਗੀ ਕੋਈ। ਨੌਨਸੈਂਸ ਹੀ ਆ, ਇਸਕੋ ਸਮਝਣਾ ਵਾਸਤਾ ਨਾ ਕਿੱਥੋਂ ਬਾਬੇ ਬਣਾਤੇ ਹੈ ਜੀ। ਇਹ ਜੀ ਭੂਆ ਜੀ ਦੀ ਹੈ, ਕਿੱਥੇ ਲਈ ਹੈ ਮੈਨੂੰ। ਮੈਂ ਤਾਂ ਫਸ ਗਈ, ਇਸ਼ਕ ਨੇ ਮਾਰ ਲਈ ਮੈਂ ਤਾਂ। ਵੀ ਰੋਂਦੀ ਨਹੀਂ ਬਾਬਾ ਜੀ ਮੈਂ, ਮੇਰਾ ਰੋਣਾ ਆ ਗਿਆ। ਮੈਂ ਕਦੇ ਕੋਈ ਤੇ ਜਾ ਸਕਾਂ ਬਾਬਾ ਜੀ। ਠੀਕ ਹੈ ਬਾਬਾ ਜੀ, ਤੁਸੀਂ ਮੇਰੇ ਕਰੇਂਗੇ ਹੈਲਪ ਮੇਰੀ? ਜਾ ਬਾਬਾ ਜਾ, ਤੇਰਾ ਕੰਮ ਹੋ ਜਾਊਗਾ। ਲੱਭ। ਠੀਕ ਹੈ ਬਾਬਾ ਜੀ, ਬਸ ਠੀਕ ਹੈ ਬਾਬਾ ਜੀ, ਫਿਰ ਮੈਂ ਫੇਰ ਨਹੀਂ ਹੁਣ ਮੈਂ ਰੋਂਦੀ। ਹਾਂਜੀ ਬਾਬਾ ਜੀ, ਮੈਂ ਖੁਸ਼ ਹੋ ਗਈ, ਦੇਖ ਲਓ, ਮੈਨੂੰ ਤਾਂ ਇੱਕ ਮਿੰਟ 'ਚ ਖੁਸ਼ੀ ਆ ਜਾਂਦੀ ਹੈ। ਬਸ ਮੇਰੇ ਮੁੰਡੇ ਨਾਲ ਉਹਦੇ ਨਾਲ ਵਿਆਹ ਹੋਣਾ ਚਾਹੀਦਾ ਬਾਬਾ ਜੀ, ਮੇਰੇ ਬਾਅਦ ਚ ਹੋਣਾ ਚਾਹੀਦਾ। ਉਹ ਕੰਜਰੀ ਨੂੰ ਐ ਮਰੋੜ ਤਰੋੜ ਕੇ ਕੱਢਦਾ ਬਾਬਾ ਜੀ ਉੱਥੋਂ ਐ। ਹਾਏ, ਮੈਂ ਨੱਚਾਂ ਬਾਬਾ ਜੀ ਉਹਦੇ ਨਾਲ, ਟੱਪਾਂ ਬਾਬਾ ਜੀ।
You are very neat person, Baba ji. Thank you. ਓ ਕੁੱਤੇ, ਕੁੱਤੇ ਆ ਜਾਓ। ਉਹ ਇਹਨੂੰ ਭੂਆ ਭਤੀਜੀ ਲੈ ਜਾਓ, ਮਾਰ ਦੇਣਗੀਆਂ ਮੈਨੂੰ। ਦਿਮਾਗ ਬੂਚ ਕਰਤਾ ਮੇਰਾ ਦਿਮਾਗ ਇਹਨਾਂ ਨੇ। ਇੰਗਲਿਸ਼ ਨੂੰ ਮੱਤ ਮਾਰ ਰਹੀਆਂ ਨੇ, ਬੋਲਣੀ ਆਉਂਦੀ ਨਹੀਂ। ਉਹ ਨਾਈਸ ਹੁੰਦਾ, ਨਾਈਸ ਪਰਸਨ ਹੁੰਦਾ, ਹੋਰੇ ਬੋਲੀ ਜਾਂਦੇ ਨੇ ਕੁਛ। ਸੋਨੂੰ ਜਾਂ ਬਾਰ-ਬਾਰ ਕਹਿ ਰਿਹਾ, ਪੰਜਾਬੀ ਬੋਲੋ, ਪੰਜਾਬੀ ਬੋਲੋ। ਕਿਹਨਾਂ ਨੇ ਕਨਵੈਂਟ ਸਕੂਲ ਚ ਪੜ੍ਹਾਤੀਆਂ? ਗੌਰਮੈਂਟ ਚ ਨਹੀਂ ਪੜ੍ਹਨੇ ਵਾਲੀਆਂ ਤੁਸੀਂ ਤਾਂ। ਜਾ ਭਾਗ ਜੋ, ਲੈ ਜਾ ਕੁੱਤੇ ਨੂੰ, ਲੈ ਜਾ ਬਾਹਰ। ਕੁੱਤੇ ਖੜ ਜਾ ਮਾੜੀ ਜਿਹੀ, ਤੇਰੇ ਨਾਲ ਗੱਲ ਵੀ ਕਰ ਲੈਣ ਦੇ। ਹਾਂ ਕੁੜੀਏ, ਰੈਡੀ ਆ ਤੂੰ ਪੂਰੀ ਹੁਣ? ਤਿਆਰ ਆ? ਹਾਂਜੀ ਬਾਬਾ ਜੀ। ਨਹੀਂ ਬਾਬਾ ਜੀ, ਇਹ ਦੱਸੋ ਮੈਨੂੰ, ਤਿਆਰ ਨੂੰ ਕਿ ਕਲਾੜੀ ਚ ਗੁੜ ਪੀੜ ਲਾ? ਬਾਬਾ ਗੁੜ ਨਹੀਂ ਪੀੜੇ ਕਰਦੇ ਵੈਸੇ, ਕਲਾੜੀ ਚ ਗੰਨਾ ਪੀੜੇ ਕਰਦੇ ਤਾਂ ਗੁੜ ਬਣਦਾ। ਮੈਂ ਤਾਂ ਤਿਆਰ ਆ, ਪਹਿਲੇ ਗੁੜ ਬਣੀ ਪਈ ਆ। ਮੱਖੀਆਂ ਬੈਠੇ ਤਾਂ ਸੀ ਮੇਰੇ ਉੱਪਰ ਆ ਕੇ। ਇਹ ਹੁਣ ਕਦਮ ਚੁੱਕਿਆ, ਪਿੱਛੇ ਨਾ ਹਟ ਜੀਂ, ਬੇਇੱਜ਼ਤੀ ਨਾ ਕਰਾ ਦੀਂ ਬਾਬਿਆਂ ਦੀ। ਇਹ ਮੰਤਰ ਨਹੀਂ ਰੁਕਦੇ ਚੱਲੇ ਬਿਨਾ, ਜਿਵੇਂ ਕਮਾਨ ਚ ਚੱਲਿਆ ਤੀਰ ਨਹੀਂ ਰੁਕਦਾ, ਬਾਬੇ ਦਾ ਛੱਡਿਆ ਮੰਤਰ ਨਹੀਂ ਰੁਕਦਾ। ਤੈਨੂੰ ਵਸਾ ਦੂ, ਉਹਨੂੰ ਉਜਾੜ ਦੂ। ਬਾਬਾ ਬਾਬਾ ਬੋਲੇਂਗੀ। ਬਾਬਾ ਜੈ, ਬਾਬਾ ਜੈ। ਗੱਲ ਸੁਣ, ਕੰਨ ਕਰ ਇੱਧਰ ਨੂੰ, ਤੈਨੂੰ ਇੱਕ ਜੰਤਰ ਦਿੰਨਾ, ਉਹਦੇ ਕੰਨ 'ਚ ਬੋਲ ਦੀਂ। ਖੁਬੜ ਖੁਬੜ ਖੋਲੇ, ਬਾਬੇ ਦਾ ਨਾਮ ਬੋਲੇ, ਹਾਏ ਮੇਰਾ ਦਿਲ ਡੋਲੇ, ਹਾਏ ਮੇਰਾ ਦਿਲ ਡੋਲੇ। ਉਹਦੇ ਕੰਨ 'ਚ ਬੋਲ ਦੇ ਜਾ ਕੇ, ਜਿੱਦਾਂ ਮਰਜ਼ੀ। ਨਹੀਂ, ਜਿਹੜੇ ਬਾਬਾ ਜੀ ਸੋਨੇ ਮੈਨੂੰ ਜੰਤਰ ਦਿੱਤਾ, ਇਹ ਬੋਲਣਾ ਜ਼ਰੂਰੀ ਹੈ? ਫਿਰ ਮੈਂ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਟਰਾਈ ਕਰਕੇ ਦੇਖਾਂ। ਖੁੱਬੜ ਖੁੱਬੜ ਖੋਲੇ, ਹਾਏ ਨਾਂ ਬਾਬੇ ਦਾ ਬੋਲੇ, ਹਾਏ ਹਾਏ ਮੇਰਾ ਦਿਲ ਡੋਲੇ, ਹਾਏ ਹਾਏ ਮੇਰਾ ਦਿਲ ਡੋਲੇ। ਪਾਪਾ, ਮੈਂ ਤਾਂ ਖੁਸ਼ ਹੋ ਗਈ। ਤੇਰਾ ਹੋ ਜੂ ਤੇਰਾ, ਨਾਂ ਜਪੇਂਗੀ ਤੂੰ ਮੇਰਾ। ਜਾ ਭੱਗ ਜਾ, ਭੱਗ ਜਾ ਹੁਣ। ਬਣ ਜੂ ਤੇਰਾ ਕੰਮ, ਤੇਰਾ ਕੰਮ ਬਣ ਜੂ, ਬਣ ਜੂ। ਹਾਏ ਬਾਬਾ, ਤੇਰੇ ਚਰਨੀਂ ਪੈਣੀ ਹੈ। ਹਾਏ ਬਾਬਾ ਜੀ, ਬਸ ਮੇਰਾ ਹੋ ਜਾਣ। ਹਾਏ, ਉਹ ਹੋ ਜਾਣ ਮੇਰੇ। ਹਾਏ ਬਾਬਾ, ਮੈਂ ਤਾਂ ਸੁਪਨੇ ਆਉਣ ਲੱਗ ਗਏ। ਉਹ ਮੇਰੇ, ਹਾਏ।